ਚੰਡੀਗੜ੍ਹ ਦੇ ਵਿੱਚ ਸੁਖਨਾ ਝੀਲ ਦੇ ਫਲੱਡ ਗੇਟ ਖੋਲ ਦਿੱਤੇ ਗਏ ਨੇ। ਖਤਰੇ ਦੇ ਨਿਸ਼ਾਨ ਤੋਂ ਉੱਪਰ ਸੁਖਨਾ ਝੀਲ ਦਾ ਪਾਣੀ ਦਾ ਪੱਧਰ ਪਹੁੰਚ ਚੁੱਕਿਆ ਹੈ ਤਾਂ ਭਾਰੀ ਮੀਂਹ ਪੈਣ ਕਰਕੇ ਸੁਖਨਾ ਚੋਅ ਦੇ ਵਿੱਚ ਇਹ ਪਾਣੀ ਆਇਆ। ਕਿਸ਼ਨਗੜ੍ਹ ਪੁਲ ਨੂੰ ਵਾਹਨਾਂ ਦੇ ਲਈ ਜੋ ਫਿਲਹਾਲ ਖੋਲ ਦਿੱਤਾ ਗਿਆ। ਜੇਕਰ ਹੋਰ ਪਾਣੀ ਛੱਡਿਆ ਗਿਆ ਤਾਂ ਇਸ ਰਸਤੇ ਨੂੰ ਵੀ ਜੋ ਬੰਦ ਕਰਨਾ ਪਵੇਗਾ, ਪ੍ਰਸ਼ਾਸਨ ਦੇ ਵੱਲੋਂ ਜ਼ਿਕਰ ਕੀਤਾ ਗਿਆ। ਸਕੇਤੜੀ ਦੇ ਜੰਗਲਾਂ ਦੇ ਰਾਹੀਂ ਸੁਖਨਾ ਚੋਅ ਦੇ ਵਿੱਚ ਇਹ ਪਾਣੀ ਪਹੁੰਚਿਆ।
ਡੀਸੀ ਸਾਹਿਬ ਸਾਡੇ ਨਾਲ ਪਹੁੰਚੇ ਨੇ। ਸਰ,
शुरू ही कर रहे हैं जी। चलो ब्रीफली मैं बता देता हूँ जी।
जी सर,
तो अभी सुखना में जो लेवल है 1163 फीट से ज़्यादा स्तर है, इसलिए हमने गेट्स खोले हैं। 6 इंची गेट्स खोले गए हैं। और आगे अब जहाँ जहाँ पे भी हमारे ब्रिजेस हैं जो सुखना चौक को क्रॉस करते हैं, ट्रैफिक को कराते हैं, वहाँ विज़िट करेंगे और हम लोग देखेंगे कि कहीं पे भी कोई इस तरह की पोजीशन ना बने जिसमें कोई किसी का गाड़ी का, किसी का इंडिविजुअल का नुकसान होने की सिचुएशन हो।
कि कब से गेट खोले गए हैं, कब तक खुले रहेंगे अभी?
अभी आज मॉर्निंग में खोले गए हैं, डिपेंडिंग अपॉन कि कितना फ्लो आता है सुखना में। अगर हमें लेवल मेंटेन करना है 1163 फीट, वो लेवल मेंटेन जैसे ही होता है तो उनको बंद कर दिया जाएगा।
तो चंडीगढ़ में कोई कहीं और बारिश से कोई नुकसान तो नहीं हुआ है?
अभी तो कोई ऐसा नहीं है, बट हमारी टीम अलर्ट पे है, कुछ ऐसा होगा तो हम देखेंगे।
तो ਬਿਲਕੁਲ ਚੰਡੀਗੜ੍ਹ ਦੇ ਡੀਸੀ ਸੀਗੇ ਵਿਕਾਸ ਨਿਸ਼ਾਂਤ ਯਾਦਵ, ਜਿਹਨੇ ਸਪਸ਼ਟ ਦਿੱਤੀ ਹੈ ਕਿ ਮੇਨਟੇਨ 1163 ਦਾ ਜਿਹੜਾ ਡੇਂਜਰ ਲੈਵਲ ਹੈਗਾ, ਅਸੀਂ ਉਸ ਨੂੰ ਮੇਨਟੇਨ ਕਰ ਰਹੇ ਹਾਂ। ਹੋਰ ਰੋਡ ਜਿਹੜੀਆਂ ਨੇ ਜਿੱਥੋਂ ਪਾਣੀ ਲੰਘ ਕੇ ਜਾਣਾ, ਇੱਥੋਂ ਛੋੜਤਾ ਪਾਣੀ ਅਸੀਂ ਰੈਗੂਲੇਟਰੀ ਐਂਡ ਤੋਂ ਪਾਣੀ ਛੱਡਣ ਤੋਂ ਬਾਅਦ ਜਿਹੜਾ ਹੈਗਾ ਕਿਸ਼ਨਗੜ੍ਹ ਨੂੰ ਹੋ ਕੇ, ਇਹ ਬਾਪੂ ਧਾਮ ਨੂੰ ਹੋ ਕੇ, ਜਿੱਥੇ ਇੱਥੇ ਚੋਅ ਨੇ ਬਣੇ, ਜਿੱਥੇ ਕੌਜ਼ਵੇਜ਼ ਬਣੇ ਨੇ, ਉੱਥੋਂ ਵੀ ਪਾਣੀ ਲੰਘਣਾ ਤੇ ਉੱਥੇ ਕਿੱਦਾਂ ਦੀ ਹਾਲਤ ਆ ਉਹਦਾ ਵੀ ਜਾਇਜ਼ਾ ਲਿੱਤਾ ਜਾ ਰਿਹਾ ਹੈਗਾ। ਕੈਮਰਾ ਪਰਸਨ ਬੰਨੀ ਚੌਹਾਨ ਦੇ ਨਾਲ ਮਨੋਜ ਜੋਸ਼ੀ ਜੀ, ਮੀਡੀਆ, ਚੰਡੀਗੜ੍ਹ। ਚੰਡੀਗੜ੍ਹ ਦੀ ਸੁਖਨਾ ਲੇਕ ਦੇ ਵਿੱਚ ਸੁਖਨਾ ਚੋਅ ਤੋਂ ਜਿਹੜਾ ਕਿ ਪਾਣੀ ਆਇਆ ਹੈਗਾ, ਤੁਸੀਂ ਦੇਖੋਗੇ ਰਾਤ ਦੀ ਬਰਸਾਤ ਹੋ ਰਹੀ ਸੀਗੀ, ਪੂਰੀ ਬਰਸਾਤ ਦਾ ਜਿਹੜਾ ਪਾਣੀ ਆ, 2 ਦਿਨ ਤੋਂ ਹੋ ਰਹੀ ਬਰਸਾਤ ਦੇ ਕਾਰਨ ਪਾਣੀ ਜਿਹੜਾ ਹੈਗਾ ਇਹ ਸੁਖਨਾ ਲੇਕ ਦਾ ਰੈਗੂਲੇਟਰੀ ਐਂਡ ਹੈਗਾ, ਜਿੱਥੇ ਪਾਣੀ ਪੂਰੀ ਤਰ੍ਹਾਂ ਭਰਿਆ ਤੁਹਾਨੂੰ ਦਿਖਾਈ ਦੇ ਰਿਹਾ ਹੈਗਾ। ਉਸ ਕਾਰਨ ਜਿਹੜਾ ਹੈਗਾ ਗੇਟ ਜਿਹੜੇ ਨੇ ਸੁਖਨਾ ਚੋਅ ਦੇ ਉਹ ਖੋਲ੍ਹੇ ਗਏ ਨੇ। ਆਪਾਂ ਕਿ ਤਿੰਨ ਗੇਟਾਂ ਵਿੱਚੋਂ ਜਿਹੜੇ ਦੋ ਗੇਟ ਨੇ ਉਹ ਖੋਲ੍ਹ ਦਿੱਤੇ ਗਏ ਨੇ ਕਿ 1163 ਜਿਹੜਾ ਹੈਗਾ ਮੈਕਸਿਮਮ ਜਿਹੜਾ ਫੁੱਟ ਦਾ ਲੈਵਲ ਹੈਗਾ ਆ ਉਸ ਨੂੰ ਪਾਰ ਕਰਦਾ ਸੀ ਕਿ ਦੇਖੋ ਪੁਲ ਬਣਿਆ ਉਹਦੇ ਉੱਪਰ, ਉਸ ਤੋਂ ਵੀ ਜਿਹੜਾ ਹੈਗਾ ਪਾਣੀ ਜਿਹੜੀ ਦੀ ਗੱਲ ਕਰੀਏ ਕੁਝ ਫੁੱਟ ਰਹਿ ਗਿਆ, 1.5 ਫੁੱਟ ਨੀਚੇ ਹੀ ਰਹਿ ਗਿਆ ਪਾਣੀ ਰਹਿ ਗਿਆ, ਉੱਪਰ ਤੱਕ ਪਾਣੀ ਸੀਗਾ, ਨਿਸ਼ਾਨ ਬਣੇ ਹੋਏ ਨੇ, ਉੱਥੇ ਤੱਕ ਪਹਿਲਾਂ ਪਾਣੀ ਸੀਗਾ। ਇਸ ਕਾਰਨ ਉਹਨੂੰ ਜਿਹੜਾ ਹੈਗਾ ਇਹ ਗੇਟ ਜਿਹੜੇ ਸੀ ਖੋਲ੍ਹੇ ਗਏ ਸੀਗੇ ਤੇ ਗੇਟ ਖੋਲ੍ਹੇ ਜਾਣ ਤੋਂ ਬਾਅਦ ਜਿਹੜਾ ਹੈਗਾ ਪੂਰੀ ਤਰ੍ਹਾਂ ਨਾਲ ਡੀਸੀ ਐਸਐਸਪੀ ਤੁਸੀਂ ਦੇਖੋ ਮੌਕੇ ਦਾ ਜਾਇਜ਼ਾ ਲੈਣ ਵਾਸਤੇ ਜਿਹੜਾ ਉਰੇ ਪਹੁੰਚੇ ਹੋਏ ਨੇ ਤੇ ਡੀਸੀ ਸਾਹਿਬ ਨੇ ਚੰਡੀਗੜ੍ਹ ਦੇ ਤੇ ਐਸਐਸਪੀ ਜਿਹੜੇ ਹੈਗੇ ਨੇ ਦੋਨੋਂ ਤੁਹਾਨੂੰ ਦਿਖਦਾ ਕਿ ਉਹ ਜਿਹੜਾ ਨਾ ਉਹ ਚੈੱਕ ਕਰਦੇ ਹੋਏ, ਚੈੱਕ ਕਰਨ ਵਾਸਤੇ ਉਰੇ ਪਹੁੰਚੇ ਆ ਕਿ ਇਹਦਾ ਹਾਲਾਤ ਕੀ ਹੈਗੇ ਨੇ। ਤੇ ਡੀਸੀ ਔਰ ਐਸਐਸਪੀ ਚੰਡੀਗੜ੍ਹ ਦੋਨੋਂ ਹੀ ਇਸ ਪੂਰੇ ਜਿਹੜਾ ਆਪਾਂ ਪਾਣੀ ਜਿਹੜਾ ਛੱਡਿਆ ਗਿਆ ਹੈ ਉਹਦਾ ਜਿਹੜਾ ਹੈਗਾ ਜਾਇਜ਼ਾ ਲੈਣ ਵਾਸਤੇ ਪਹੁੰਚੇ ਹੋਏ ਨੇ, ਕਿਉਂਕਿ ਪਾਣੀ ਇੱਥੋਂ ਜਦ ਛੱਡਿਆ ਜਾਂਦਾ ਹੈਗਾ ਤਾਂ ਸਭ ਤੋਂ ਪਹਿਲਾਂ ਜਿਹੜਾ ਹੈਗਾ ਕਿਸ਼ਨਗੜ੍ਹ ਜਿਹੜਾ ਹੈਗਾ ਉਸ ਨੂੰ ਬੰਦ ਕੀਤਾ ਜਾਂਦਾ, ਕੁਛ ਤਾਂ ਰੋਡ ਬੰਦ ਹੁੰਦੀ ਹੈ। ਉਸ ਤੋਂ ਬਾਅਦ ਜੇ ਅਸੀਂ ਜਾਂਦੇ ਹੈਗੇ ਹਾਂ ਤਾਂ ਉਸ ਤੋਂ ਅੱਗੇ ਜੇ ਜਾਂਦੇ ਹਾਂ ਤਾਂ ਦੂਜੇ ਪਾਸੇ ਜਾਈਏ ਤਾਂ ਫਿਰ ਇਸ ਤੋਂ ਅੱਗੇ ਪਾਣੀ ਜਾਂਦਾ ਹੈ ਬਾਪੂ ਧਾਮ, ਉੱਥੇ ਦੀ ਰੋਡ ਜਿਹੜੀ ਬੰਦ ਕੀਤੀ ਜਾਂਦੀ ਹੈਗੀ ਹੈ, ਪੂਰੀ ਤਰ੍ਹਾਂ ਨਾਲ ਜਿਹੜੀ ਰੋਡ ਹੈ ਉਹ ਬੰਦ ਕਰ ਦਿੱਤੀ ਜਾਂਦੀ ਹੈਗੀ ਹੈ। ਤੇ ਤੇ ਨੁਕਸਾਨ ਨਾ ਹੋਵੇ, ਉਸ ਦਾ ਪੂਰਾ ਜਿਹੜਾ ਧਿਆਨ ਜਿਹੜਾ ਰੱਖਿਆ ਜਾਂਦਾ ਕਿ ਲੋਕਾਂ ਦਾ ਕਿਸੇ ਤਰੀਕੇ ਨਾਲ ਕੋਈ ਜਿਹੜਾ ਹੈਗਾ ਇੱਥੇ ਨੁਕਸਾਨ ਵੀ ਨਹੀਂ ਹੋਣਾ ਚਾਹੀਦਾ। ਤੇ ਇਸ ਦੇ ਨਾਲ ਨਾਲ ਜਿਹੜੀ ਤੁਸੀਂ ਗੱਲ ਕਰਦੇ ਆ, ਜਦੋਂ ਇੱਥੋਂ ਪਾਣੀ ਛੱਡਿਆ ਜਾਂਦਾ ਤਾਂ ਇਹ ਵੀ ਗੱਲ ਕਹੀ ਜਾਂਦੀ ਕਿ ਜਦੋਂ ਚੰਡੀਗੜ੍ਹ ਤੋਂ ਪਾਣੀ ਛੱਡਿਆ ਜਾਂਦਾ, ਉਹ ਅੱਗੇ ਜਾ ਕੇ ਵੀ ਜਿਹੜਾ ਮਾਰ ਕਰਦਾ ਹੈਗਾ। ਚਾਹੇ ਉਹ ਅਸੀਂ ਗੱਲ ਕਰੀਏ ਸੁਖਨਾ ਚੋਅ ਦੀ ਗੱਲ ਕਰਦੇ ਹੈਗੇ ਆ, ਸੁਖਨਾ ਚੋਅ ਤੋਂ ਪਾਣੀ ਜਿਹੜਾ ਜਾਂਦਾ ਤਾਂ ਝੀਲ ਜਾਂਦਾ, ਝੀਲ ਤੋਂ ਅੱਗੇ ਜਿਹੜਾ ਪਾਣੀ ਛੱਡਿਆ ਜਾਂਦਾ ਫਿਰ ਇਹ ਘੱਗਰ ਨੂੰ ਜਾਂਦਾ ਹੈਗਾ, ਜੀਰਕਪੁਰ ਹੁੰਦਾ ਹੋਇਆ ਆਪਾਂ ਕਹੀਏ ਸੁਖਨਾ ਚੋਅ ਲੰਬੀ ਹੈਗੀ ਹੈ। ਇਹ ਇੱਥੇ ਡੈਮ ਜਿਹੜਾ ਹੈਗਾ ਰੈਗੂਲੇਟਰੀ ਐਂਡ ਬਣਾਇਆ ਗਿਆ ਹੈਗਾ ਤੇ ਪੂਰੇ ਜਿਹੜੇ ਹਾਲਾਤ ਨੇ ਉੱਪਰ ਨਜ਼ਰ ਰੱਖੀ ਗਈ ਹੈ।